ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਤੁਹਾਡੀ ਕਚਹਿਰੀ ਵਿੱਚ ਲੈ ਕੇ ਇੱਕ ਨਵਾਂ, ਪੁਰਾਣਾ ਨਹੀਂ ਕਹਿ ਸਕਦੇ, ਅਤੇ ਨਵਾਂ ਗੀਤ, ਹੁਣ ਦੇ ਸਮੇਂ ਦਾ, ਪੰਜਾਬ ਦਾ ਦੁੱਖ ਦਰਦ, ਕੀ ਸਾਡੇ ਪੰਜਾਬ 'ਚ ਵਾਪਰ ਰਿਹਾ, ਕਿਸ ਤਰ੍ਹਾਂ ਸਾਡਾ ਪੰਜਾਬ, ਸਾਡੀ ਇਹ ਧਰਤੀ ਮਾਂ ਪੰਜਾਬ ਸਾਡਾ, ਸਾਡੇ ਮਾਂ ਬਾਪ ਹੀ ਸਾਡਾ ਪੰਜਾਬ ਹੈ, ਜਿੱਥੇ ਅਸੀਂ ਜੰਮੇ ਪਲੇ, ਅਤੇ ਹੁਣ ਸਾਡੇ ਰੰਗਲੇ ਪੰਜਾਬ ਦਾ ਕੀ ਹਾਲ ਹੋ ਗਿਆ। ਅਤੇ ਇਹ ਤੁਸੀਂ ਸੁਣਿਓ ਅਤੇ ਦੱਸਿਓ ਵੀ ਲਿਖਣ ਵਾਲੇ ਨੇ ਫਿਰ ਸਹੀ ਲਿਖਿਆ ਨਾ, ਜੋ ਕੁਛ ਵੀ ਇਹਦੇ ਬਾਰੇ ਲਿਖਿਆ, ਅਤੇ ਇਹ ਨਹੀਂ ਹੋਣਾ ਚਾਹੀਦਾ ਇੱਥੇ। ਅਤੇ ਸੁਣੋ ਹੁਣ ਤੁਸੀਂ ਇਹ ਗੀਤ, ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਇਹ ਨਸ਼ੇ ਛਡਾਉਣ ਵਾਸਤੇ ਹੀ ਹੈ। ਇਹ ਮੈਂ ਇਸ ਤੋਂ ਗੀਤ ਤੋਂ ਬਾਅਦ ਪਾਊਂ, ਧਿਆਨ ਨਾਲ ਸੁਣਿਓ। ਅਤੇ ਕਈਆਂ ਦਾ, ਇੱਕ ਭੈਣ ਦਾ ਮੈਨੂੰ ਫਿਰੋਜ਼ਪੁਰ ਤੋਂ ਅਤੇ ਸ਼ਾਇਦ ਫਰੀਦਕੋਟ ਤੋਂ, ਉਹਨਾਂ ਨੇ ਇਹ ਨੁਕਤਾ ਅਪਣਾਇਆ ਸੀ, ਉਹ ਮੈਂ 1/3/25 ਨੂੰ ਪਾਇਆ ਸੀ, ਅਤੇ ਉਹ ਕਹਿੰਦੇ ਵੀ ਸਾਡਾ ਤਾਂ ਸਹੀ ਹੋ ਗਿਆ, ਨਸ਼ਾ ਛੁੱਟ ਗਿਆ। ਮੈਂ ਨਹੀਂ ਦੱਸਿਆ ਵੀ ਕੀ ਕਰਿਆ ਮੈਂ, ਹੈ ਨਾ, ਅਤੇ ਇਹ ਤੁਹਾਨੂੰ ਮੈਂ ਪਾ ਦੂੰਗੀ, ਤੁਸੀਂ ਦੇਖ ਲਿਓ ਕਰਕੇ। ਅਤੇ ਮਹਾਂਪੁਰਸ਼ਾਂ ਨੇ ਦੱਸੀਆਂ ਹੋਈਆਂ ਗੱਲਾਂ ਮੈਂ ਕਿਹੜਾ ਆਪਦੇ ਕੋਲ ਦੱਸਦੀ ਹਾਂ, ਅਤੇ ਜੇ ਠੀਕ ਆਉਂਦਾ ਤਾਂ ਕਰਕੇ ਦੇਖ ਲਿਓ। ਪਰਮਾਤਮਾ ਕਰੇ ਨਸ਼ਾ ਛੁੱਟ ਜੇ ਅਤੇ ਤੁਸੀਂ ਵੀ ਘਰੇ ਸੌਖੇ ਹੋਵੋ, ਬੱਚੇ ਵੀ ਸੌਖੇ ਹੋ ਜਾਣ, ਹੈ ਨਾ। ਅਤੇ ਆ ਜਾਓ ਫਿਰ, ਪਹਿਲਾਂ ਤਾਂ ਇਹ ਗੀਤ ਸੁਣੋ, ਉਸ ਤੋਂ ਬਾਅਦ ਨੁਕਤਾ ਲਿਖ ਲਿਓ ਅਤੇ ਕਾਪੀ ਪੈਨਸਲ ਤੁਸੀਂ ਲੈ ਕੇ ਬੈਠ ਜਿਓ ਅਤੇ ਆਪਣਾ ਇਹ ਫਿਰ ਨੁਕਤਾ ਲਿਖ ਲਿਓ। ਵਾਰੀ ਵਾਰੀ ਫਿਰ ਮੈਥੋਂ ਦੱਸਿਆ ਨਹੀਂ ਜਾਂਦਾ, ਮੈਂ ਹਰ ਵਾਰੀ ਉਹ ਕਹਿੰਦੀ ਹੁੰਦੀ ਹਾਂ। ਅਤੇ ਫੋਨ ਤਾਂ ਮੈਂ ਚੱਕ ਲੈਂਦੀ ਹਾਂ, ਪਰ ਫਿਰ ਮੈਨੂੰ ਡਾਇਰੀਆਂ ਫੋਲਣੀਆਂ ਪੈਂਦੀਆਂ, ਕਈ ਵਾਰੀ ਲੱਭਦਾ ਨਹੀਂ ਛੇਤੀ, ਹੈ ਨਾ, ਮੈਨੂੰ ਯਾਦ ਨਹੀਂ ਨਾ ਜ਼ਬਾਨੀ ਰਹਿੰਦਾ। ਅਤੇ ਲਓ ਫਿਰ ਆ ਜਾਓ ਹੁਣ ਤੁਸੀਂ ਫਿਰ ਇਸੇ ਗੀਤ ਵੱਲ ਅਤੇ ਸੁਣੋ ਲਿਖਣ ਵਾਲੇ ਨੇ ਕਿ ਕੀ ਸਹੀ ਲਿਖਿਆ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਲਓ ਸੁਣੋ। ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ, ਫੁੱਲ ਮੁਰਝਾਇਆ ਪਿਆ ਏ ਪੰਜਾਬ ਦਾ। ਸੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ, ਛੇਤੀ ਕੀਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ। ਹਰ ਪਾਸੇ ਨਸ਼ੇ ਦੀ ਹਨੇਰੀ ਝੁੱਲ ਗਈ, ਵੱਡਿਆਂ ਦਲੇਰਾਂ ਨੂੰ ਦਲੇਰੀ ਭੁੱਲ ਗਈ। ਚਿੱਟੇ ਦਾ ਤੂਫਾਨ ਇੰਨਾ ਬਾਹਲਾ ਹੋ ਗਿਆ, ਰੰਗਲਾ ਪੰਜਾਬ ਮੇਰਾ ਕਾਲਾ ਹੋ ਗਿਆ।
ਕਿਵੇਂ ਭੁੱਲੀ ਫਿਰੇ ਵੱਡੀਏ ਪੰਜਾਬਣੇ, ਅੱਜ ਤੈਨੂੰ ਆਉਂਦੇ ਨੀ ਜਵਾਕ ਸਾਹਮਣੇ। ਧੂਏ ਨਾਲ ਜਨਾਨੀਆਂ ਵੀ ਸਿਗਰਟਾਂ ਪੀਣ ਲੱਗ ਗਈਆਂ। ਧੂਏ ਨਾਲ ਛਾਤੀਆਂ ਦਾ ਦੁੱਧ ਸਾੜਤਾ, ਜੰਮਣੇ ਤੋਂ ਪਹਿਲਾਂ ਅੱਧਾ ਪੁੱਤ ਮਾਰਤਾ। ਜੰਮਦੇ ਨੂੰ ਰੋਗਾਂ ਨੇ ਹੈ ਲਿਆ ਘੇਰ ਜੀ, ਕਿਹੜਾ ਲਾਲ ਮਾਈ ਦਾ ਬਣੂਗਾ ਸ਼ੇਰ ਜੀ। ਲੋਕੀ ਅੱਜ ਭੁੱਲ ਗਏ ਸਲੀਕਾ ਪਿਆਰ ਦਾ, ਚੱਲ ਪਿਆ ਕੰਮ ਲੋਕੋ ਲੁੱਟ ਮਾਰ ਦਾ। ਭੁੱਲੇ ਸਤਿਕਾਰ ਗੁਰੂਆਂ ਦੀ ਬਾਣੀ ਦਾ, ਗੀਤਾ ਦੇ ਸ਼ਲੋਕਾਂ ਵਿਚਲੀ ਕਹਾਣੀ ਦਾ। ਲੱਗ ਪਏ ਸ਼ਰੀਕਾਂ ਦੀ ਉਡਾਉਣ ਖਿੱਲੀ ਬਈ, ਕਿੱਦਾਂ ਬਦਲ ਗਿਆ ਇਤਿਹਾਸ ਦਿੱਲੀ ਦਾ। ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ, ਕਿਹੜਾ ਦੁੱਖ ਦੱਸਾਂ ਮੈਂ ਪੰਜਾਬ, ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ। ਫੁੱਲ ਮੁਰਝਾਇਆ ਪਿਆ ਏ ਗੁਲਾਬ ਦਾ। ਲਓ ਜੀ, ਇਹ ਤਾਂ ਦਾਸਤਾਨ ਦੱਸੀ ਆ ਤੁਹਾਨੂੰ ਸਾਡੇ ਪੰਜਾਬ 'ਚ ਕੀ ਹੋ ਰਿਹਾ। ਲਿਖਣ ਵਾਲੇ ਨੇ ਦੱਸਿਓ ਵੀ ਸਹੀ ਲਿਖਿਆ, ਇਹੀ ਹਾਲ ਹੋ ਰਿਹਾ, ਬਹੁਤ ਦੁੱਖ ਆਉਂਦਾ, ਪਰ ਇਹ ਆਪਾਂ ਤਾਂ ਨਹੀਂ ਕੁਛ ਕਰ ਸਕਦੇ, ਹੈ ਨਾ। ਅਤੇ ਇਹ ਲਾਹਨਤ ਸਾਡੇ ਦੇ ਪੰਜਾਬ 'ਚੋਂ ਜਾਣੀ ਚਾਹੀਦੀ ਹੈ ਅਤੇ ਸਰਕਾਰ ਹੀ ਇਹਨੂੰ ਠੱਲ੍ਹ ਪਾ ਸਕਦੀ ਹੈ। ਕੋਸ਼ਿਸ਼ ਤਾਂ ਕੀਤੀ ਹੈ, ਪਰ ਦੇਖੋ ਫਿਰ ਅੱਗੇ ਕੀ ਬਣਦਾ। ਅਤੇ ਪਰਮਾਤਮਾ ਕਰੇ ਨਸ਼ਾ ਕਿਸੇ ਘਰੇ ਨਾ ਹੋਵੇ। ਅਤੇ ਲਓ ਹੁਣ ਤੁਸੀਂ ਕਾਪੀ ਪੈਨਸਲ ਲੈ ਲਈ ਅਤੇ ਕਾਪੀ ਕਲਮ ਦਵਾਤ ਕੁਛ ਵੀ ਕਹਿ ਲਓ, ਮੈਂ ਤਾਂ ਫਿਰ ਤੁਹਾਨੂੰ ਠੇਠ ਪੰਜਾਬੀ 'ਚ ਹੀ ਦੱਸਦੀ ਹਾਂ। ਅਤੇ ਉਹ ਤੁਸੀਂ ਲੈ ਲਈ ਅਤੇ ਹੁਣ ਤੁਸੀਂ ਲਿਖੋ। ਫਿਰ ਕਈ ਵਾਰੀ ਕਹਿੰਦੇ ਸਾਨੂੰ ਸਮਝ ਨਹੀਂ ਆਈ, ਮੈਂ ਦੁਬਾਰਾ ਦੁਬਾਰਾ ਦੱਸਦੀ ਹਾਂ। ਮਹਾਂਪੁਰਸ਼ਾਂ ਨੇ ਦੱਸਿਆ ਨਸ਼ਾ ਛਡਾਉਣ ਦਾ ਰਾਮਬਾਣ ਉਪਾਅ ਕੀ ਹੈ। ਸ਼ਰਾਬ, ਅਫੀਮ, ਡੋਡੇ, ਸਮੈਕ, ਹਰ ਪ੍ਰਕਾਰ ਦਾ ਨਸ਼ਾ 2-3 ਦਿਨਾਂ ਵਿੱਚ ਹੀ ਛੁੱਟ ਜੂ। ਚੱਲ ਜੋ 2 ਦਿਨ ਵੱਧ ਲੱਗਦੇ ਨੇ ਹੋਰ ਕਰਕੇ ਦੇਖ ਲਿਓ, ਹੈ ਨਾ। ਕਿਸੇ ਵੀ ਸੋਮਵਾਰ ਵਾਲੇ ਦਿਨ, ਕਿਸੇ ਵੀ ਸਮੇਂ, ਪਰ ਸਵੇਰ ਦਾ ਸਮਾਂ ਉੱਤਮ ਮੰਨਿਆ ਜਾਂਦਾ। ਅਤੇ ਤੁਸੀਂ ਪਤਾ ਕੀ ਕਰੋ, ਸੋਮਵਾਰ ਵਾਲੇ ਦਿਨ ਸ਼ਿਵ ਜੀ ਦੇ ਮੰਦਰ 'ਚ ਜਾਓ, ਜਿੱਥੇ ਸ਼ਿਵਲਿੰਗ ਹੋਵੇ, ਹੈ ਨਾ, ਉੱਥੇ ਸ਼ਿਵ ਜੀ ਦੇ ਮੰਦਰ 'ਚ ਜਾਓ ਅਤੇ ਘਰੋਂ ਪਾਣੀ ਦੀ ਗੜਬੀ, ਉਹਦੇ 'ਚ ਥੋੜ੍ਹਾ ਗੰਗਾ ਜਲ ਪਾ ਲਓ, 2-4 ਬੂੰਦਾਂ, ਹੈ ਨਾ। ਗੰਗਾ ਜਲ ਪਾ ਲਿਆ, ਉਹਦੇ 'ਚ ਚਾਵਲ ਸਿੱਟ ਲਏ ਅਤੇ ਕੁਮਕੁਮ ਜਿਹੀ ਲਾਲ ਉਹ ਹੁੰਦੀ ਹੈ ਰੋਲੀ, ਉਹ ਥੋੜ੍ਹਾ ਵਿੱਚ ਪਾ ਲਿਆ ਅਤੇ ਚੌਲ ਪਾ ਲਏ ਅਤੇ ਚੰਦਨ, ਚੰਦਨ ਤਾਂ ਤੁਸੀਂ ਘਰੋਂ ਉੱਥੋਂ ਲਿਆਓ, ਮੈਂ ਤਾਂ ਲਿਆ ਕੇ ਰੱਖਦੀ ਹਾਂ, ਅਸੀਂ ਤਾਂ ਟਿੱਕਾ ਵੀ ਆਪਦੇ ਚੰਦਨ ਦਾ ਲਾਉਂਦੇ ਹਾਂ, ਹੈ ਨਾ। ਅਤੇ ਉਹ ਚੰਦਨ ਦਾ ਭੋਰਾ ਚੁਟਕੀ ਪਾ ਲਈ, ਹੈ ਨਾ। ਉਹ ਲੈ ਕੇ ਫਿਰ ਤੁਸੀਂ ਭੋਲੇਨਾਥ ਦੇ ਮੰਦਰ ਚਲੇ ਜਾਓ, ਇੱਕ ਬਿਲ ਪੱਤਰ ਲੈ ਜਾਓ। ਬਿਲ ਪੱਤਰ ਤਿੰਨ ਪੱਤੀਆਂ ਜੁੜੀਆਂ ਹੁੰਦੀਆਂ ਨੇ, ਤਿੰਨ ਪੱਤੀ ਵਾਲਾ ਲੈ ਕੇ ਜਾਣਾ, ਨਹੀਂ ਵੀ ਦੋ ਪੱਤੀ ਵਾਲਾ ਹੋਵੇ, ਟੁੱਟਿਆ ਖੰਡਿਤ ਹੋਵੇ, ਨਹੀਂ। ਅਤੇ ਜੇ ਤੁਹਾਨੂੰ ਬਿਲ ਪੱਤਰ ਦਾ ਨਹੀਂ ਪਤਾ ਤਾਂ ਮੰਦਰ 'ਤੇ ਕਈ ਵਾਰ ਤਾਂ ਚੜ੍ਹੇ ਪਏ ਹੁੰਦੇ ਨੇ, ਉਹਨੂੰ ਧੋ ਕੇ ਫੇਰ ਚੜ੍ਹਾ ਦਿਓ, ਨਹੀਂ ਤਾਂ ਕਿਸੇ ਤੋਂ ਪੁੱਛ ਲਿਓ ਅਤੇ ਉਹ ਤੁਸੀਂ ਲਿਆ ਕੇ ਅਤੇ ਉਹ ਬਿਲ ਪੱਤਰ ਲੈ ਜਾਓ ਨਾਲ। ਅਤੇ ਉੱਥੇ ਫਿਰ ਤੁਸੀਂ ਜਾ ਕੇ ਉੱਤਰ ਵੱਲ ਮੂੰਹ ਕਰ ਲਓ, ਜਿੱਧਰ ਪਾਣੀ ਜਾ ਰਿਹਾ ਨਾ ਉਹ ਉੱਤਰ ਵਾਲਾ ਪਾਸਾ ਹੁੰਦਾ, ਇੱਧਰਲੇ ਪਾਸੇ ਬੈਠ ਜਾਓ ਅਤੇ ਉੱਤਰ ਵੱਲ ਤੁਹਾਡਾ ਆਪਣੇ ਆਪ ਮੂੰਹ ਹੋ ਜੂ। ਅਤੇ ਬੈਠ ਕੇ ਉਹ ਤੁਸੀਂ ਜਲ ਧਾਰ ਬੰਨ੍ਹ ਕੇ, ਐ ਨਹੀਂ ਵੀ ਐਂ ਉਲਟਾ ਦਿਓ, ਉਹ ਫਿਰ ਜਲ ਸਾਰਾ ਕੁਛ ਉਹ 'ਚ ਪਾਇਆ ਹੋਇਆ ਨਾ ਆਪਣਾ, ਚੌਲ ਅਤੇ ਉਹ ਕੁਮਕੁਮ, ਗੰਗਾ ਜਲ ਪਾਇਆ ਹੋਇਆ ਉਹਦੇ ਵਿੱਚ ਅਤੇ ਚੰਦਨ ਪਾਇਆ ਹੋਇਆ, ਹੈ ਨਾ। ਅਤੇ ਉਹ ਤੁਸੀਂ ਫਿਰ ਉਹ 'ਤੇ ਧਾਰ ਬੰਨ੍ਹ ਕੇ ਚੜ੍ਹਾਓ ਅਤੇ ਮਨ ਹੀ ਮਨ ਨਾਲ ਜਾ ਕੇ ਸੱਚ ਉੱਥੇ ਜਿਹੜੀ ਟੱਲੀ ਵੀ ਜ਼ਰੂਰ ਖੜਕਾਉਣੀ ਆ ਪਹਿਲਾਂ ਜਦੋਂ ਜਾਂਦੇ ਹੋ, ਮੰਦਰ 'ਚ ਲੱਗੀ ਹੁੰਦੀ ਹੈ। ਅਤੇ ਉਹ ਫਿਰ ਤੁਸੀਂ ਜਦੋਂ ਜਲ ਚੜ੍ਹਾਉਂਦੇ ਹੋ ਨਾ, ਉਦੋਂ ਉਹਦੇ ਮਨ ਹੀ ਮਨ ਕਹਿਣਾ ਵੀ ਹੇ ਕੁੰਦਕੇਸ਼ਵਰ, ਹੇ ਭੋਲੇ ਸ਼ੰਕਰ, ਸਾਡਾ ਫਲਾਣਾ ਵਿਅਕਤੀ, ਉਹਦਾ ਨਾਂ ਲਓ, ਉਹ ਨਸ਼ਾ ਕਰਦਾ ਅਤੇ ਤੂੰ ਹੀ ਉਹਨੂੰ ਸੰਭਾਲ ਅਤੇ ਉਹਦਾ ਨਸ਼ਾ ਛੁੱਟ ਜੇ। ਇਹੀ ਮੈਂ ਤੁਹਾਨੂੰ ਪ੍ਰਾਰਥਨਾ ਕਰਦੀ ਹਾਂ ਵੀ ਉਹਦਾ ਨਸ਼ਾ ਛੁਡਾਓ, ਉਹਦਾ ਨਾਂ ਲੈਣਾ ਵਿਅਕਤੀ ਦਾ, ਉਹਦੇ ਮਨ ਹੀ ਮਨ 'ਚ ਇਹ ਪ੍ਰਾਰਥਨਾ ਕਰੋ ਬੈਠ ਕੇ। ਅਤੇ ਇਹ ਕੋਈ ਕੌਲੀ ਲੈ ਜਾਓ ਘਰੋਂ ਨਾਲ, ਉਹ ਜਲਹਿਰੀ ਜਿੱਧਰ ਪਾਣੀ ਜਾ ਰਿਹਾ ਉਹਦੇ ਥੱਲੇ ਧਰ ਦਿਓ, ਉਹਦੇ 'ਚ ਪਾਣੀ ਆ ਜਾਊਗਾ ਜਦ ਤੁਸੀਂ ਚੜ੍ਹਾਓਗੇ, ਹੈ ਨਾ। ਉਹ ਜਲ ਘਰੇ ਲੈ ਕੇ ਆ ਜਾਓ, ਨਾਲੇ ਉਹ ਇੱਕ ਪੱਤਾ ਲਿਆਓ, ਉਹ ਜਿਹੜਾ ਤੁਸੀਂ ਚੜ੍ਹਾਇਆ ਉਹ ਵੀ ਘਰੇ ਲਿਆਓ, ਚੱਕ ਲਿਆਓ ਅਤੇ ਉਹਦੇ ਟੋਟੇ ਕਰਕੇ ਰੱਖ ਲਓ ਪੱਤੇ ਦੇ ਛੋਟੇ ਛੋਟੇ। ਅਤੇ ਜਿਹੜਾ ਉਹ ਜਲ ਹੈ ਉਹ ਸੀਸੀ 'ਚ ਕਾਸੇ 'ਚ ਪਾ ਕੇ ਤੁਸੀਂ ਰੱਖ ਲਿਆ। ਫਿਰ ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਉਹ ਦਾਲ, ਸਬਜ਼ੀ, ਦੁੱਧ ਜੋ ਵੀ ਉਹ ਖਾਂਦਾ ਪੀਂਦਾ, ਉਹਦੇ ਵਿੱਚ ਉਹ ਨਾ ਤਾਂ ਉਹ ਉਹਦੇ ਪੱਤੇ ਦੇ ਟੁਕੜੇ ਪਾ ਦਿਓ, ਇੱਕ ਇੱਕ ਦੋ ਦੋ ਟੁਕੜੇ, ਅਤੇ ਆਟੇ ਦੇ ਵਿੱਚ ਤਾਂ ਪੇੜੇ 'ਚ ਹੀ ਗੁੰਨਦੇ ਹੋ ਤੁਸੀਂ, ਹੈ ਨਾ, ਪਾ ਕੇ ਉਹਨੂੰ ਖਵਾ ਦਿਓ। ਅਤੇ ਬਾਕੀ ਜਿਹੜਾ ਉਹ ਜਲ ਹੈ, ਦੋ ਦੋ ਬੂੰਦਾਂ ਉਹ ਵੀ ਉਹਦੇ ਹਰ ਖਾਣ ਪੀਣ ਵਾਲੀ ਚੀਜ਼ 'ਚ ਪਾਉਂਦੇ ਰਹੋ। ਜਦੋਂ 2-3 ਦਿਨ ਪਾਉਂਗੇ ਨਾ, ਤਾਂ ਆਪਣੇ ਆਪ ਹੀ ਉਹ ਨਸ਼ੇ ਤੋਂ ਤੋਬਾ ਕਰ ਜੂ। ਤੁਸੀਂ ਤਾਂ ਉਹਨੂੰ ਕੁਛ ਦੱਸਣਾ ਹੀ ਨਹੀਂ ਹੈਗਾ ਅਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਅਤੇ ਇਹ ਜ਼ਰੂਰ ਤੁਸੀਂ ਕਰਕੇ ਦੇਖੋ, ਮਹਾਰਾਜ ਦੀ ਕਿਰਪਾ ਜ਼ਰੂਰ ਵਰਸੂਗੀ ਔਰ ਨਸ਼ਾ ਉਹ ਛੱਡ ਜਾਊਗਾ। ਅਤੇ ਇੱਕ ਹੋਰ ਉਪਾਅ, ਦੋਵੇਂ ਉਪਾਅ ਇਕੱਠੇ ਦੱਸਦੀ ਹਾਂ, ਦੋਵੇਂ ਇਕੱਠੇ ਵੀ ਕਰ ਸਕਦੇ ਹੋ। ਇੱਕ ਮੰਗਲਵਾਰ ਦਾ ਹਨੂੰਮਾਨ ਦੇ ਮੰਦਰ ਦਾ, ਇਹ ਭੋਲੇਨਾਥ ਦੇ ਮੰਦਰ ਦਾ। ਇੱਕ ਕਰਨਾ ਇੱਕ ਕਰ ਲਿਓ, ਦੋਵੇਂ ਕਰ ਸਕੋ ਦੋਵੇਂ ਕਰ ਲਿਓ। ਉਹ ਹੈਗਾ ਵੀ 21 ਲਿਖ ਲਓ ਵੀ ਜਿਹੜਾ ਮੰਗਲਵਾਰ ਨੂੰ ਜੇ ਕਰਨਾ ਪਵੇ ਤਾਂ 21 ਕਾਲੀਆਂ ਮਿਰਚਾਂ, 21 ਹੋਈ ਲੌਂਗ, 21 ਲੌਂਗ, 21 ਕਾਲੀਆਂ ਮਿਰਚਾਂ, 21 ਨਿੰਮ ਦੇ ਪੱਤੇ, ਠੀਕ ਹੈ, ਲੈ ਲਏ। ਤਾਂ ਤੁਸੀਂ ਇੱਕ ਛੋਟਾ ਜਿਹਾ ਲਾਲ ਕੱਪੜਾ ਲੈ ਲਿਆ ਸੁੱਚਾ, ਉਹਦੇ ਵਿੱਚ ਉਹ ਬੰਨ੍ਹਤਾ, ਉੱਤੋਂ ਖੰਮਣੀ ਨਾਲ ਉਹਨੂੰ ਬੰਨ੍ਹ ਦਿਓ। ਅਤੇ ਤੁਸੀਂ ਫਿਰ ਮੰਗਲਵਾਰ ਵਾਲੇ ਦਿਨ ਤੇ ਹਨੂੰਮਾਨ ਜੀ ਦੇ ਮੰਦਰ 'ਚ ਜਾਓ, ਉਹਨਾਂ ਦੇ ਉਲਟੇ ਪੈਰ 'ਤੇ ਉਹ ਰੱਖ ਦਿਓ, ਉਹਦੇ ਕੋਲੇ ਪੈਰ ਦੇ, ਚਾਹੇ ਪੈਰ ਦੇ ਉੱਤੇ ਟਿਕ ਜੇ, ਉਹ ਪੋਟਲੀ ਰੱਖ ਦਿਓ, ਹੈ ਨਾ। ਉਹ ਨਾ ਆਦਮੀ ਜਾਵੇ ਕਰਨ, ਔਰਤ ਤਾਂ ਫਿਰ ਉਹਨਾਂ ਦੇ ਚਰਨਾਂ ਨੂੰ ਹੱਥ ਨਹੀਂ ਲਾ ਸਕਦੀ। ਅਤੇ ਉਹ ਰੱਖ ਕੇ ਫਿਰ ਤੁਸੀਂ ਉੱਥੇ ਹਨੂੰਮਾਨ ਜੀ ਨੂੰ ਉੱਥੇ ਬੇਨਤੀ ਕਰਨੀ ਆਪਦੇ ਮਨ ਹੀ ਮਨ ਕਿ ਹੇ ਕੁੰਦਕੇਸ਼ਵਰ, ਹੇ ਗਤੀਮਾਨ, ਉਹਦੇ ਭਰਾ ਦਾ ਨਾਂ ਹੈ, ਹੇ ਗਤੀਮਾਨ ਜੀ, ਹੇ ਹਨੂੰਮਾਨ ਜੀ, ਸਾਡਾ ਫਲਾਣਾ ਵਿਅਕਤੀ, ਉਹਦਾ ਨਾਂ ਲੈ ਕੇ ਵੀ ਉਹ ਨਸ਼ਾ ਕਰਦਾ ਅਤੇ ਤੁਸੀਂ ਉਹਦਾ ਨਸ਼ਾ ਛੁਡਾ ਦਿਓ, ਅਤੇ ਜੇ ਘਰ 'ਚ ਕੋਈ ਨੈਗੇਟਿਵ ਹੈ, ਉਹ ਵੀ ਤੁਸੀਂ ਖਤਮ ਕਰ ਦਿਓ, ਹੈ ਨਾ। ਅਤੇ ਉਹ ਫਿਰ ਉਹ ਪੋਟਲੀ ਚੱਕ ਲਿਓ ਘਰੇ, ਉਹ ਪੋਟਲੀ ਇਹੋ ਜਿਹੀ ਅਜਿਹੀ ਥਾਂ 'ਤੇ ਟੰਗ ਦਿਓ ਜਿੱਥੇ ਉਹ ਬੰਦੇ ਦੀ ਨਿਗਾਹ ਪਵੇ, ਹੈ ਨਾ, ਨਸ਼ੇ ਵਾਲੇ ਦੀ, ਉਹਨੂੰ ਦਿਸ ਜੇ। ਅਤੇ ਜੇ ਉਹ ਕਹਿੰਦਾ, ਉਹ ਭੈਣ ਨੇ ਕਿਹਾ ਸੀ ਟੰਗੀ, ਤਾਂ ਕਹਿੰਦਾ ਵੀ ਇਹ ਕੀ ਆ? ਕਹਿੰਦੇ ਅਸੀਂ ਤਾਂ ਆਪਦਾ ਮੈਂ ਮੱਥਾ ਟੇਕਦੀ ਹਾਂ, ਮੈਂ ਆਪਦੇ ਵਾਸਤੇ ਰੱਖੀ ਹੈ, ਹੈ ਨਾ। ਉਹਨੇ ਕੀ ਲੈਣਾ ਇਸ ਗੱਲ ਤੋਂ, ਹੈ ਨਾ। ਚੱਲ ਉਹ ਫਿਰ ਤੁਸੀਂ ਉਹ ਹਨੂੰਮਾਨ ਜੀ ਕਹਿੰਦੇ ਤੁਹਾਡੇ ਘਰੇ ਆਪ ਨਾਲ ਆਊ ਅਤੇ ਫਿਰ ਉਹ ਪ੍ਰਾਰਥਨਾ ਤੁਹਾਡੀ ਸੁਣੀ ਜਾਊ। ਅਤੇ ਇਹ ਪ੍ਰਯੋਗ ਜ਼ਰੂਰ ਕਰਕੇ ਦੇਖਿਓ ਅਤੇ ਉਹ ਵੀ ਫਿਰ 5-4 ਦਿਨ 'ਚ ਨਸ਼ੇ ਤੋਂ ਤੋਬਾ ਕਰ ਜਾਊ। ਇਹ ਦੋਵੇਂ ਉਪਾਅ ਨੇ, ਚਾਹੇ ਸੋਮਵਾਰ ਅਤੇ ਮੰਗਲਵਾਰ ਦੋਵੇਂ ਦਿਨ ਕਰੀ ਚੱਲੋ, ਚਾਹੇ ਜਿਹੜਾ ਤੁਹਾਨੂੰ ਠੀਕ ਲੱਗਦਾ ਇੱਕ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਫਿਰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਅਤੇ ਕਮੈਂਟ ਜ਼ਰੂਰ ਕਰਕੇ ਦੱਸੋ ਜਿਹਦਾ ਨਸ਼ਾ ਛੁੱਟ ਜੇ, ਉਹ ਵੀ ਉੱਥੇ ਜ਼ਰੂਰ ਲਿਖੋ। ਮੈਂ ਉਸ ਭੈਣ ਨੂੰ ਵੀ ਕਿਹਾ ਸੀ ਵੀ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਆਹ ਨੁਕਤਾ ਵਰਤਿਆ ਸੋਮਵਾਰ ਵਾਲਾ, ਜਾਂ ਜਿਵੇਂ ਪੰਡਤਾਂ ਕੋਲ ਹੀ ਤਾਂ ਪੁੱਛਣ ਜਾਂਦੇ ਹੋ, ਹੈ ਨਾ। ਅਤੇ ਫਿਰ ਮੈਂ ਤਾਂ ਤੁਹਾਨੂੰ ਉੱਥੇ ਗੁਰੂ ਮਹਾਰਾਜ ਦੀਆਂ ਗੱਲਾਂ ਦੱਸੀਆਂ। ਪਰਮਾਤਮਾ ਭਲੀ ਕਰੇ, ਮੈਂ ਸਭ ਦਾ ਮੰਗਲ, ਸਭ ਦਾ ਭਲਾ ਕਰੇ, ਇਹੀ ਅਰਦਾਸ ਕਰਦੀ ਹਾਂ। ਅਤੇ ਮੈਂ ਵੀ ਅਰਦਾਸ ਕਰੂੰ, ਜਿਹੜੇ ਬੱਚੇ ਨਸ਼ਾ ਕਰਦੇ ਨੇ, ਮੇਰਾ ਮਾਲਕ ਉਹਨਾਂ ਦਾ ਨਸ਼ਾ ਛੁਡਾ ਦੇ। ਕੱਲ੍ਹ ਨੂੰ ਫਿਰ ਮਿਲਾਂਗੇ ਨਵੇਂ ਗੀਤ 'ਤੇ।